ਰੱਖੜੀ ਬੰਨ੍ਹਣ ਆਈ ਸੀ ਸਪੈਸ਼ਲ ਭੈਣ। ਮੰਮੀ ਨੂੰ ਰੋਟੀ ਗੇਟ ਤੇ ਰੱਖਿਆ ਆਉਂਦਾ ਸੀ, ਭੱਜਿਆ ਆਉਂਦਾ ਸੀ, ਜੇ ਰੁਕ ਜਾਂਦਾ ਸੀ ਤਾਂ ਮੰਮੀ ਮਾਰਨ ਪੈਂਦੀ, ਕੁੱਟਣ ਪੈਂਦੀ।
दरवाजा बंद कर, अंदर जा।
नहीं जाएंगे।
तेरी तो, दरवाजा बंद कर। तुझे भगवान की सौगंध।
नहीं करते।
तो नहीं सुनो, ले मैं क्या समझा तू लगता ही नहीं।
ਉੱਥੇ ਤੇ ਭੈਣ ਕਿਹੜੇ ਹਾਲਾਤਾਂ 'ਚ ਪਈ ਸੀ, ਉਹ ਵੀ ਤੁਸੀਂ ਦੇਖੋ ਵੀਡੀਓ।
ਤੂੰ ਮੇਰੀ ਭੈਣ ਆ ਛੋਟੀ, ਮੇਰੀ ਭੈਣ ਨਹੀਂ ਤੂੰ, ਇਹ ਮੇਰਾ ਟਿੰਕੂ, ਮੇਰਾ ਭਾਣਜਾ ਹੈ।
ठीक है, फोटो।
ਹਾਂ, ਘਬਰਾ ਨਾ।
ਐਡੀ ਦੀਆਂ ਜਟਾਂ ਬਣ ਗਈਆਂ, ਮਾਰਨ ਪੈਂਦੀ, ਕੁੱਟਣ ਪੈਂਦੀ, ਸਾਰਾ ਦਿਨ ਫਿਰ ਇਹ ਡਿਸਟਰਬ ਹੁੰਦੀ, ਖਿਝੀ ਜਾਂਦੀ। ਤਕੜੀ ਆ, ਠੀਕ ਆ, ਹੁਣ ਤੂੰ ਖੁਸ਼ ਆ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਬਿਮਲਾ, ਬਿਮਲਾ ਭੈਣ ਦਾ ਬੇਟਾ ਟਿੰਕੂ, ਟਿੰਕੂ ਸਾਡੇ ਕੋਲੇ ਸੇਵਾ ਕਰਦਾ ਇੱਥੇ, ਦਿਨ ਰਾਤ ਮਰੀਜ਼ਾਂ ਦੀ ਸੰਭਾਲ ਕਰਦਾ। ਉਦੋਂ ਤੋਂ ਹੀ ਕਰਦਾ ਜਿੱਦਣ ਇਹ ਆਪਣੀ ਮੰਮੀ ਨੂੰ ਐਜ ਏ ਪੇਸ਼ੈਂਟ ਇੱਥੇ ਲੈ ਕੇ ਆਇਆ। ਤੇ ਜਦੋਂ ਅਸੀਂ ਭੈਣ ਨੂੰ ਲੈ ਕੇ ਆਏ ਸੀ ਰਾਜਪੁਰੇ ਤੋਂ ਆਫੀਸਰ ਕਲੋਨੀ, ਜਿੱਥੇ ਅਫਸਰਾਂ ਦੀ ਕਲੋਨੀ ਸੀਗੀ ਜਿਹੜੇ ਕਹਿੰਦੇ, ਉੱਥੇ ਤੇ ਭੈਣ ਕਿਹੜੇ ਹਾਲਾਤਾਂ 'ਚ ਪਈ ਸੀ, ਉਹ ਵੀ ਤੁਸੀਂ ਦੇਖੋ ਵੀਡੀਓ। ਤੇ 6 ਸਾਲਾਂ ਤੋਂ ਰੂਮ 'ਚ ਬੰਦ ਸੀ, ਆਪਣੇ ਆਪ ਨੂੰ ਕਰਿਆ ਹੋਇਆ ਨੇ ਭੈਣ। Waheguru ਨੇ ਕਿਰਪਾ ਕੀਤੀ, ਕਿਸੇ ਭਲੇ ਪੁਰਸ਼ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਬੱਚਿਆਂ ਨਾਲ ਗੱਲ ਹੋਈ, ਇਹਨਾਂ ਨੇ ਦੱਸਿਆ ਵੀ ਬਾਈ ਅਸੀਂ ਬਹੁਤ ਔਖੇ ਆ, ਕੋਸ਼ਿਸ਼ ਕਰਦੇ ਆ ਪਰ ਕੋਈ ਸਾਥ ਨਹੀਂ ਦੇ ਰਿਹਾ, ਕੋਈ ਆਪਣਾ ਵੀ ਨਾਲ ਨਹੀਂ ਖੜ ਰਿਹਾ। ਬੇਟੀ ਸੀ, ਉਹਦਾ ਵੀ ਵਿਆਹ ਹੋ ਗਿਆ, ਉਹਦੀ ਵੀ ਸੋਝੀ ਨਹੀਂ ਰਹੀ। ਜਦੋਂ ਵਿਆਹ ਹੋਇਆ ਇਹਨੂੰ ਪਤਾ ਹੀ ਨਹੀਂ ਲੱਗਿਆ ਭੈਣ ਨੂੰ। ਤਾਂ ਫਿਰ ਅੱਜ ਇਹ ਭੈਣ ਸਾਡੇ ਸੁਪਨਿਆਂ ਦੇ ਘਰ 'ਚ ਕਿੰਨਾ ਟਾਈਮ ਰਹੇ ਇੱਥੇ ਆਪਾਂ?
3 ਸਾਲ।
3 ਸਾਲ ਇਹ ਭੈਣ ਇੱਥੇ ਸਾਡੇ ਕੋਲ ਰਹੇ। ਫਿਰ ਜਦੋਂ ਬਿਲਕੁਲ ਠੀਕ ਹੋ ਗਏ, ਹੁਣ ਇਹ ਆਪਦਾ ਘਰ ਸੰਭਾਲਦੇ ਨੇ, ਘਰੇ ਰਹਿੰਦੇ ਨੇ। ਰੱਖੜੀ ਬੰਨ੍ਹਣ ਆਈ ਸੀ ਸਪੈਸ਼ਲ ਭੈਣ। ਉਹ ਘਰ ਜਿਹੜਾ ਨਰਕ ਬਣ ਗਿਆ ਸੀ, ਅੱਜ ਦੁਬਾਰਾ ਸਵਰਗ ਬਣ ਗਿਆ ਉਹ ਘਰ। ਉਹ ਘਰ ਦਾ ਦੀਵਾ ਜਗਦਾ ਹੋ ਗਿਆ, ਜਿਹੜੇ ਘਰ ਦੇ ਵਿੱਚ ਰੌਸ਼ਨੀ ਆਉਣੀ ਹੀ ਬੰਦ ਹੋ ਗਈ ਸੀ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰੇ ਅਸੀਂ ਇਹਨਾਂ ਭੈਣਾਂ ਦੇ ਭਰਾ ਬਣ ਸਕੀਏ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਭੈਣਾਂ ਨੇ ਹੋਰ ਵੀ ਆਸ-ਪਾਸ, ਆਪਣੇ ਨਿਗਾਹ ਮਾਰਿਆ ਕਰੋ ਯਾਰ, ਆਪਣੀ ਬਣਦੀ ਜ਼ਿੰਮੇਵਾਰੀ, ਆਪਣੀ ਬਣਦੀ ਡਿਊਟੀ ਜ਼ਰੂਰ ਨਿਭਾਇਆ ਕਰੋ। ਨਹੀਂ ਤਾਂ ਇਸ ਭੈਣ ਨੂੰ 6 ਸਾਲ ਇਦਾਂ ਦੇ ਹਾਲਾਤ ਨਾ ਦੇਖਣੇ ਪੈਂਦੇ। ਜੇ ਕੋਈ ਇਹਦਾ ਆਪਣਾ ਦਿਓਰ ਜੇਠ, ਕੋਈ ਇਹਦੀ ਨਣਦ, ਕੋਈ ਭਰਜਾਈ, ਕੋਈ ਤਾਂ ਬਾਂਹ ਫੜਦਾ। ਬੱਚੇ ਛੋਟੇ ਸੀ, ਬਸ ਰੋਟੀ ਖਵਾ ਸਕਦੇ ਸੀ। ਇਹ ਵੀ ਪੜ੍ਹਾਈ ਬੰਦ ਕਰਕੇ ਕੰਮ ਤੇ ਲੱਗ ਗਿਆ। ਮੰਮੀ ਨੂੰ ਰੋਟੀ ਗੇਟ ਤੇ ਰੱਖਿਆ ਆਉਂਦਾ ਸੀ, ਭੱਜਿਆ ਆਉਂਦਾ ਸੀ, ਜੇ ਰੁਕ ਜਾਂਦਾ ਸੀ ਤਾਂ ਮੰਮੀ ਮਾਰਨ ਪੈਂਦੀ, ਕੁੱਟਣ ਪੈਂਦੀ, ਸਾਰਾ ਦਿਨ ਫਿਰ ਇਹ ਡਿਸਟਰਬ ਹੁੰਦੀ, ਖਿਝੀ ਜਾਂਦੀ, ਐਡੀ ਦੀਆਂ ਜਟਾਂ ਬਣ ਗਈਆਂ।
ਸਾਡੀ ਇਹ ਬੇਨਤੀ ਆ, ਜੇ ਬਿਮਲਾ ਭੈਣ ਠੀਕ ਹੋ ਸਕਦੀ ਆ ਤਾਂ ਤੁਹਾਡੇ ਆਸ-ਪਾਸ ਰਹਿੰਦੇ ਬਿਮਲਾ ਭੈਣ ਵਰਗੇ ਲੋਕ ਕਿਉਂ ਨਹੀਂ ਠੀਕ ਹੋ ਸਕਦੇ? ਬਿਮਲਾ ਭੈਣੇ, ਤੈਨੂੰ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਮੇਰੀ ਛੋਟੀ ਭੈਣ।
ਤੁਹਾਨੂੰ ਵੀ, ਚਲੋ ਮੈਨੂੰ ਬਹੁਤ ਬਹੁਤ।
ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਮੇਰੀ ਭੈਣ, waheguru ਮਿਹਰ ਭਰੇ ਹੱਥ ਰੱਖੇ ਮੇਰੀ ਭੈਣ ਤੇ। ਤੇ ਅਸੀਂ ਅਰਦਾਸ ਕਰਦੇ ਹਾਂ ਸਾਡੀ ਭੈਣ ਸਦਾ ਹੀ ਖੁਸ਼ ਰਵੇ, ਸਦਾ ਹੀ ਖੁਸ਼ ਰਵੇ ਮੇਰੀ ਭੈਣ।
ਇਹਦੀ ਲੋੜ ਨਹੀਂ ਆ, ਨਹੀਂ ਬਸ।
ਨਹੀਂ ਨਹੀਂ ਭੈਣੇ, ਸ਼ਗਨ ਹੈ ਭਰਾਵਾਂ ਨੂੰ, ਸ਼ਗਨ ਹੈ। ਨਹੀਂ, ਭੈਣ ਭਰਾਵਾਂ ਦਾ ਸ਼ਗਨ ਹੁੰਦਾ ਹੁੰਦਾ। ਟਿੰਕੂ ਹੁਣ ਕਿਵੇਂ ਆ ਫਿਰ, ਛੱਡ ਕੇ ਆਉਣਾ ਅੱਜ ਕਿ ਰਹਿਣਾ ਹਜੇ ਰਹੂਗੀ ਭੈਣ? ਜਾਣਾ ਵਾ?
ਹਾਂਜੀ, ਜਾਣਾ।
ਜੀ ਨਹੀਂ ਲੱਗਦਾ ਇੱਥੇ ਹੁਣ।
ਨਹੀਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।